ਬਾਕੀ ਇਹ ਬਹੁਤ ਜਿਹੜਾ ਹਰਤਾ ਜੀ ਉਹਨਾਂ ਨੇ ਔਰ ਤੁਸੀਂ ਸਾਰਿਆਂ ਨੇ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਤੁਸੀਂ ਸਾਰੇ ਹਰੇਕ ਉਮਰ ਦਾ ਜਿਹੜਾ ਸ਼ਖਸ ਹੈ ਹਰੇਕ ਫੀਲਡ ਤੋਂ ਜਿਹੜੇ ਤੁਸੀਂ ਇਸ ਫੰਕਸ਼ਨ ਦੇ ਵਿੱਚ ਬੈਠੇ ਹੋ ਔਰ ਐਸ ਵੇਲੇ ਬੈਠੇ ਹੋ ਇਹ ਤੋਂ ਪਤਾ ਲੱਗਦਾ ਵੀ ਤੁਹਾਡੀ ਕਮਿਟਮੈਂਟ ਕਿੰਨੀ ਹੈ ਔਰ ਉਹ ਕਮਿਟਮੈਂਟ ਕਿਸੇ ਬੰਦੇ ਬਰਤੀ ਨਹੀਂ ਤੁਹਾਡੀ ਕਮਿਟਮੈਂਟ ਪੰਜਾਬ ਦੀ ਹੈ ਤੁਹਾਡੀ ਕਮਿਟਮੈਂਟ ਪੰਜਾਬ ਦੇ ਸਾਡੇ ਸ਼ਾਨਾਬੱਤੇ ਇਤਿਹਾਸ ਬੰਦੀ ਹੈ ਸਾਡੀ ਵਿਰਾਸਤ ਬੰਦੀ ਹੈ ਔਰ ਤੁਹਾਡੇ ਮਨ ਦੇ ਵਿੱਚ ਚਿੰਤਾ ਹੈ ਵੀ ਇਹ ਕਿਤੇ ਵਿਰਾਸਤ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਕੋਲ ਪਾਸ ਆਨ ਕਰ ਨਾ ਜਾਵੇ ਇਹ ਤੁਹਾਡਾ ਖੰਸਾ ਬਿਲਕੁਲ ਸਹੀ ਹੈ ਲੇਕਿਨ ਜਿੱਥੇ ਤੁਹਾਡੇ ਵਰਗੇ ਇਨਸਾਨ ਹੈ ਤੁਹਾਡੇ ਵਰਗੇ ਇਨਸਾਨ ਨੇ ਉਥੇ ਵਿਰਾਸਤ ਤਾਂ ਇਹ ਹੋਰ ਜਰਨੀ ਕਰਤ ਜਾਏਗੀ ਮੈਨੂੰ ਲੱਗਦਾ ਮੈਂ ਇੱਕ ਕੰਮ ਬਾਕੀ ਮੈਂ ਇੱਕ ਹੁਣ ਕਾਫੀ ਤੇ ਮੇਰੇ ਹਲਕੇ ਦੇ ਪਿੰਡਾਂ ਵਿੱਚ ਕੋਰਪੋਰੇਟ ਗਿਆਨ ਬਈ ਦੱਸੋ ਵੀ ਜਿਹੜਾ ਚਿੱਟੇ ਰਖ ਗੈਰ ਪਿਆ ਹੋਇਆ ਸੀ ਆ ਮਹੀਨੇ ਤੋਂ ਫਰਕ ਪਿਆ ਕਿ ਨਹੀਂ ਪਿਆ ਦਾ ਕੁਝ ਪਿਆ ਨਾ ਵਾਹ ਜੀ ਵਾਹ ਇਤਿਕਾਰਾ ਲਾ ਦੇ ਕੋਲ ਸੋਹ ਹਾ ਤੇ ਆ ਜਿਹੜਾ ਰਜਿਸਟਰੀਆਂ ਜੋ ਆਪਣੀ ਟੁੱਟਫੁੱਟ ਹੁੰਦੀ ਸੀ ਉਹ ਬੰਦ ਹੋਈ ਹੈ ਕਿ ਨਹੀਂ ਹੋਈ ਹੋਈ ਹੈ ਕੀ ਬਾਤ ਹੈ ਹੁਣ ਸਾਰੇ ਕੰਮ ਵੀ ਰੌਕਟ ਦੀ ਸਪੀਡ ਨਾਲ ਹੋਣੇ ਪਹਿਲਾਂ ਹੁੰਦਾ ਸੀ ਉੱਤੇ ਅਸੀਂ ਬਾਲਕੀ ਬਣਾਉਂਦੇ ਸੀ ਉੱਤੇ ਰਹਿ ਜਾਂਦੀ ਸੀ ਕਿਵੇਂ ਐਵੇਂ ਆ ਨਾ ਕਰੋ ਤੇ ਜਿਹੜੇ ਸਾਫ ਦਾ ਕਈ ਕਹਿੰਦੇ ਵੀ ਡੀਟੀਵੀ ਚੰਗਾ ਸਾਡੇ ਐਸਡੀਪੀ ਚੰਗੇ ਐ ਐਸਐਸਪੀ ਵੀ ਚੰਗੇ ਆ ਇਹਦਾ ਮਤਲਬ ਹੁਣ ਕੰਮ ਕਰਨ ਲੱਗ ਪਏ ਠੀਕ ਹੈ ਨਹੀਂ ਤਾਂ ਮੇਰੇ ਕੋਲੇ ਜਿੰਨੇ ਸਾਡੇ ਚੇਅਰਮੈਨ ਆਉਂਦੇ ਸੀ ਐਮਐਲਏ ਆਉਂਦੇ ਉਹ ਕਹਿੰਦੇ ਆ ਡੀਸੀ ਵੀ ਠੀਕ ਯਾਰ ਐਸਐਸਪੀ ਵੀ ਠੀਕ ਯਾਰ ਐਸਡੀ ਵੀ ਨਹੀਂ ਸੁਣਦਾ ਤਸਿਲਦਾਰ ਨਹੀਂ ਸੁਣਦਾ ਇਹਦਾ ਮਤਲਬ ਹੁਣ ਸਰਕਾਰ ਸੱਚੀ ਤੁਹਾਡੇ ਦਵਾਰ ਤੇ ਆ ਕੇ ਦਿਸਣ ਲੱਗ ਪਈ ਹੈ ਇਸ ਗੱਲ ਨਾਲ ਸਹਿਮਤ ਹੋ ਸੋ ਇਹੀ ਮੈਨੂੰ ਚਾਹੀਦਾ ਸੀ ਮੈਂ ਇਹ ਦੇਖਣਾ ਸੀ ਕਿਉਂਕਿ ਮੇਰੇ ਕੋਲ ਜਰਿਆ ਨਹੀਂ ਜਾਂਦਾ ਜਦੋਂ ਮਾਵਾ ਵਿਲਕਦੀ ਹੈ ਜਿਹੜੀਆਂ ਮਾਵਾ ਉਹਦੇ ਪੁੱਤਾਂ ਤੋਂ ਡਰ ਲੱਗ ਗਿਆ ਤੇ ਚਿੱਟੇ ਕਰਕੇ ਉਹ ਜਰੀਆਂ ਨਹੀਂ ਜਾਂਦੀਆਂ ਸੋ ਇਹ ਮੈਂ ਸਰਕਾਰ ਦਾ ਧੰਨਵਾਦ ਕਰਦਾ ਔਰ ਆਪਾਂ ਇਹਨੂੰ ਹੋਰ ਸਪੀਡ ਨਾਲ ਪਿੰਡਾਂ ਦੇ ਵਿੱਚੋਂ ਵੀ ਸ਼ਹਿਰਾਂ ਦੇ ਵਿੱਚੋਂ ਵੀ ਇਹ ਜਿਹੜੀ ਚਿੱਟੇ ਦੀ ਲੱਗ ਬਿਮਾਰੀ ਆਪਾਂ ਕੱਢ ਦੇਣੀ ਹੈ ਜਿਹੜੇ ਤਾਂ ਚਿੱਟੇ ਤੇ ਲੱਗ ਜਾਂਦੇ ਉਹ ਤਾਂ ਪੁੱਤ ਹੈਗੇ ਮਰੀਜ਼ ਉਹਨਾਂ ਦਾ ਇਲਾਜ ਹੋਣਾ ਚਾਹੀਦਾ ਪਰ ਜਿਹੜੇ ਚਿੱਟਾ ਵੇਚਦੇ ਆ ਨਾ ਮੇਰੀ ਗੱਲ ਦਾ ਗੁੱਸਾ ਨਾ ਕਰਿਓ ਕਿਸੇ ਦਾ ਕੋਈ ਰਿਸ਼ਤੇਦਾਰ ਵੀ ਹੋ ਸਕਦਾ ਕੋਈ ਨੇਡ ਲਵ ਵੀ ਹੋ ਸਕਦਾ ਮੇਰਾ ਵੀ ਨੇਡ ਲਵ ਹੁੰਦਾ ਉਹ ਹੈਗੇ ਹਲਕੇ ਕੁੱਤੇ ਤੇ ਉਹ ਹਲਕੇ ਕੁੱਤੇ ਦਾ ਇਲਾਜ ਇੱਕੋ ਹੀ ਹੁੰਦਾ ਹਲਕੇ ਕੁੱਤੇ ਦਾ ਇਲਾਜ ਉਹੀ ਹੈ ਔਰ ਉਹੀ ਹੋਣਾ ਹੈ ਕਿ ਜਿਹੜੇ ਹਲਕੇ ਕੁੱਤੇ ਸੁਣ ਲੈ ਜਾਂਦਾ ਪੰਜਾਬ ਛੱਡ ਦਿਓ ਤੇ ਜਾਂ ਫਿਰ ਕਿੱਤਾ ਬੰਦ ਛੱਡ ਦਿਓ ਨਹੀਂ ਤੁਹਾਡਾ ਇਲਾਜ ਹਲਕੇ ਕੁੱਤੇ ਆਉਂਦਾ ਬਾਕੀ ਇੱਥੇ ਆ ਕੇ ਤਾਂ ਮੈਨੂੰ ਮਨੂ ਮੇਰੀ ਦਾਦੀ ਜਾਨ ਆ ਗਈ ਮੇਰੀ ਮੰਮੀ ਤੇ ਜਿਹੜੇ ਕੋਈ ਪਾਉਦੇ ਹੁੰਦੇ ਆ ਉਹ ਤਰੀਕੇ ਦਾ ਜੱਜ ਮੈਂ ਜਿਹੜਾ ਤੁਹਾਡਾ ਖਾਣਾ ਖਾਦਾ ਜਿਹੜੇ ਪੁਰਾਣੀ ਅਸੀਮੀਆਂ ਕਾਦੀਆਂ ਉਹ ਤਾਂ ਕਮਾਲ ਦੀਆਂ ਸੀ ਤੋਂ ਮੇਰੇ ਕੋਲ ਸਮਾਂ ਹੈ ਨਹੀਂ ਨਹੀਂ ਤੇ ਮੈਂ ਕਹਿੰਦਾ ਰੋਟੀ ਮੈਨੂੰ ਇੱਕ ਦੀ ਕੋ ਰੋਟੀ ਜੀ ਸਰ ਤਿਆਰ ਹੈ ਸਾਰਾ ਤਿਆਰ ਸੋ ਮੈਂ ਹੁਣ ਜਿਆਦਾ ਸਮਾਂ ਨਹੀਂ ਲੈਂਦਾ ਤੁਹਾਡੇ ਨਾਲ ਬਹੁਤ ਗੱਲਾਂ ਕਰਨ ਨੂੰ ਦਿਲ ਕਰਦਾ ਕਿਉਂਕਿ ਤੁਸੀਂ ਆਪਣੇ ਹੋ ਤੁਹਾਡੇ ਨਾਲ ਸਾਝ ਹੈ ਤੁਹਾਡੇ ਨਾਲ ਗੱਲ ਕਰਕੇ ਹੌਸਲਾ ਮਿਲਦਾ ਹੈ। ਸੋ ਬਹੁਤ ਹੌਸਲਾ ਤੁਸੀਂ ਦਿੱਤਾ ਔਰ ਇੱਕ ਗੱਲ ਹੋਰ ਹੈ। ਮੈਨੂੰ ਮੈਂ ਮਨਿੰਦਰ ਨੂੰ ਕਿਹਾ ਮੈਂ ਕਿਹਾ ਯਾਰ ਆਪਾਂ ਪੈਸੇ ਦੇ ਦੇ ਉਹਨਾਂ ਨੇ ਬਣਾ ਲਿਆ ਕੰਮ ਖਤਮ ਹੈ। ਕਿਸੇ ਹੋਰ ਨੂੰ ਖੁਸ਼ ਕਰਨ ਨੂੰ ਗਰੀਬ ਨੂੰ ਹੋਰ ਤੋਂ ਕਟਾ ਲਓ ਇਹਨੂੰ ਕੀ ਭਰਾਵ ਦਵਾਇਆ ਆਪਣਾ ਤਾਂ ਕੰਮ ਕਮ ਗਰਾਊਂਡ ਤੋਂ ਸੀ। ਮਨਿੰਦਰ ਸਿੰਘ ਕਹਿੰਦਾ ਨਹੀਂ ਜੀ ਉਹ ਕਹਿੰਦੇ ਵੀ ਤੁਹਾਡੇ ਕੋਲ ਹੀ ਸਿਟਾਉਣਾ ਰਿਹਾ। ਸੋ ਤੁਹਾਡਾ ਬਹੁਤ-ਬਹੁਤ ਧੰਨਵਾਦ ਕਿ ਇਨਾ ਮਾਣ ਬਖਸ਼ਿਆ। ਮੈਂ ਤੁਹਾਡਾ ਬਿਨਾ ਨਹੀਂ ਜੀ ਸਕਦਾ। ਬਹੁਤ ਧੰਨਵਾਦ। ਥੈਂਕ ਯੂ ਵੈਰੀ ਮਚ। ਜੀਏ ਕਿਤੇ ਮੈਂ ਆਪਰੇ ਜਿਲਵਾ ਤੁਹਾਡੇ ਚਰਨਾਂ ਚ ਰੱਖਦਾ